ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ Balushahi ਦੀ ਰੈਸਪੀ, ਯਾਨੀ ਕਿ ਬਾਲੂਸ਼ਾਹੀਆਂ ਹਲਵਾਈ ਸਟਾਈਲ। ਆ ਦੇਖੋ ਜੀ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਬਾਲੂਸ਼ਾਹੀਆਂ। ਸੋ ਆਪਣੇ ਇੱਕ ਪਿਆਰੇ ਜਿਹੇ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਰਿਕੁਐਸਟ ਆਪਾਂ ਨੂੰ, ਯਾਨੀ ਕਮੈਂਟ ਆਇਆ ਸੀਗਾ Balushahi ਦੀ ਰੈਸਪੀ ਬਾਰੇ। ਸੋ ਇਸ ਕਰਕੇ ਆਪਾਂ ਨੇ Balushahi ਬਣਾਈ ਹੈ ਜੀ। ਸੋ ਲਓ ਜੀ, ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ cooking ਵੀਡੀਓ ਦੇਖਣ ਲਈ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, Balushahi ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਮੈਦਾ। ਇੱਕ ਕੌਲੀ ਜਾਣੀ ਆਪਾਂ ਨੇ ਨਾਪ ਲੈਣੀ ਆ, ਠੀਕ ਹੈ ਜੀ। ਆ ਲਓ, ਤੇ ਇੱਕ ਕੌਲੀ ਆਪਾਂ ਇਹਦੇ 'ਚ ਹੋਰ ਪਾਵਾਂਗੇ, ਦੋ ਕੌਲੀਆਂ ਜਾਣੀ ਆਪਾਂ ਮੈਦੇ ਦੀਆਂ ਪਾ ਲਾਂਗੇ ਇੱਕ ਬਰਤਨ ਦੇ ਵਿੱਚ। ਜੇ ਗ੍ਰਾਮ ਦੇ ਵਿੱਚ ਦੱਸਾਂ ਤਾਂ ਮੈਦੇ ਦਾ weight ਹੈਗਾ ਤਕਰੀਬਨ 250 ਗ੍ਰਾਮ, ਠੀਕ ਹੈ ਜੀ। ਤੇ ਲਓ ਜੀ, 250 ਗ੍ਰਾਮ ਮੈਦਾ ਯਾਨੀ ਕਿ ਦੋ ਕੌਲੀਆਂ ਆਪਾਂ ਨੇ ਕਿਸੇ ਬਰਤਨ ਦੇ ਵਿੱਚ ਪਾ ਲੈਣੀਆਂ ਏ। ਤੇ ਲਓ ਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਡਾਲਡਾ ਯਾਨੀ ਕਿ ਬਨਸਪਤੀ ਘਿਓ 70 ਗ੍ਰਾਮ ਆਪਾਂ ਨੇ, ਯਾਨੀ ਮਾੜਾ ਮੋਟਾ ਵੱਧ ਘੱਟ ਚੱਲ ਜਾਊਗਾ, ਘੀ ਲੈ ਲੈਣਾ ਏ। ਤੁਸੀਂ ਦੇਸੀ ਘੀ ਵੀ ਵਰਤ ਸਕਦੇ ਹੋ, ਬਨਸਪਤੀ ਘੀ ਵੀ ਵਰਤ ਸਕਦੇ ਹੋ। ਤੇ ਇਹਨੂੰ ਆਪਾਂ ਕਰ ਲਾਂਗੇ ਹੁਣ ਮੈਲਟ, ਯਾਨੀ ਥੋੜ੍ਹਾ ਜਿਹਾ ਗਰਮ ਕਰ ਲੂੰਗੇ। ਤੇ ਲਓ ਜੀ, ਘੀ ਆਪਾਂ ਨੇ ਕਰ ਲਿਆ ਮੈਲਟ, ਇਹਨੂੰ ਪਾ ਦਾਂਗੇ ਹੁਣ ਮੈਦੇ ਦੇ ਵਿੱਚ। ਤੇ ਲਓ ਜੀ, ਜਿੰਨਾ ਆਪਾਂ ਨੇ ਘੀ ਪਾਇਆ ਉਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਪਾ ਲੂੰਗੇ। ਜਿਵੇਂ ਕਿ ਮੰਨ ਲਓ ਆਪਾਂ ਨੇ 60 ਗ੍ਰਾਮ ਘੀ ਪਾਇਆ ਤਾਂ ਆਪਾਂ ਨੇ 90 ਗ੍ਰਾਮ ਇਹਦੇ ਵਿੱਚ ਪਾ ਲੈਣਾ ਪਾਣੀ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਪਾਵਾਂਗੇ ਫਲਾਵਟ ਵਾਸਤੇ ਬੇਕਿੰਗ ਪਾਊਡਰ, ਇੰਨਾ ਕੁ ਪਾਣਾ ਆਪਾਂ ਨੇ ਇਹ ਇੱਕ ਦੋ ਚੁਟਕੀ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਘੋਲ ਕੇ ਮਿਕਸ ਕਰਕੇ ਪਾਣੀ ਦੇ ਵਿੱਚ ਫੂਡ ਕਲਰ। ਫੂਡ ਕਲਰ ਮੈਂ ਪਾ ਰਿਹਾ ਜੀ ਔਰੇਂਜ, ਯਾਨੀ ਕਿ ਲੱਡੂ ਵਾਲਾ ਕਲਰ। ਤੁਸੀਂ ਇਹਦੇ ਵਿੱਚ ਰੈੱਡ ਕਲਰ ਵੀ ਪਾ ਸਕਦੇ ਹੋ, ਜਲੇਬੀਆਂ ਵਾਲਾ ਬਦਾਮੀ ਰੰਗ, ਪਰ ਮੈਂ ਪਾ ਰਿਹਾ ਜੀ ਸਰ੍ਹੋਂ ਫੁੱਲਾ ਰੰਗ, ਠੀਕ ਹੈ ਜੀ। ਤੇ ਲਓ ਜੀ, ਆਪਾਂ ਯਾਨੀ ਸਰ੍ਹੋਂ ਫੁੱਲੀ Balushahi ਬਣਾਉਂਗੇ। ਤੇ ਇਹਨੂੰ ਕਰੂੰਗੇ ਹੁਣ ਸਾਰੇ ਨੂੰ ਮਿਕਸ ਚੰਗੀ ਤਰ੍ਹਾਂ। ਤੇ ਪਾਣੀ ਤੁਸੀਂ ਪਹਿਲਾਂ ਘੱਟ ਪਾਉਣਾ, ਠੀਕ ਹੈ ਜੀ। ਪਾਣੀ ਪਾਉਂਗੇ ਦੇਖ ਕੇ। ਤੇ ਡੋ ਕਿੰਨਾ ਕੁ ਆਪਾਂ ਨੇ ਟਾਈਟ ਰੱਖਣਾ ਉਹ ਮੈਂ ਤੁਹਾਨੂੰ ਦੱਸਦਾ, ਠੀਕ ਹੈ ਜੀ, ਅੱਗੇ ਵੀਡੀਓ 'ਚ। ਤੇ ਲਓ ਜੀ, ਇਹਨੂੰ ਕਰ ਲੂੰਗੇ ਹੁਣ ਸਾਰੇ ਨੂੰ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਡੋ ਬਣ ਕੇ ਰੈਡੀ ਹੈ ਜੀ ਆਪਣਾ। ਆ ਦੇਖੋ, ਇੱਦਾਂ ਦਾ ਡੋ ਹੋਣਾ ਚਾਹੀਦਾ ਏ, ਠੀਕ ਹੈ ਜੀ। ਜ਼ਿਆਦਾ ਸਖਤ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਡੋ ਪਤਲਾ ਵੀ ਨਹੀਂ ਹੋਣਾ ਚਾਹੀਦਾ। ਤੇ ਥੋੜ੍ਹਾ ਜਿਹਾ ਲਾਉਂਗੇ ਇਹਨੂੰ ਪਾਣੀ ਦਾ ਛਿੱਟਾ। ਤੇ ਹੁਣ ਆਪਾਂ ਇਹਨੂੰ 1-2 ਮਿੰਟ ਮਲ ਕੇ, ਠੀਕ ਹੈ ਜੀ, ਉਸ ਤੋਂ ਬਾਅਦ ਰੱਖ ਦਾਂਗੇ ਰੈਸਟ ਤੇ। ਤੇ ਲਓ ਜੀ, ਇਸ ਤਰੀਕੇ ਦਾ ਡੋ ਜਿਹੜਾ ਆਪਣਾ ਹੋਣਾ ਚਾਹੀਦਾ ਏ। ਤੇ ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਰੈਸਟ ਤੇ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਢੱਕ ਦਾਂਗੇ ਤੇ ਮਿਲਦੇ ਹਾਂ 10-15 ਮਿੰਟ ਬਾਅਦ।
ਤੇ ਲਓ ਜੀ, ਡੋ ਆਪਣਾ ਹੋ ਚੁੱਕਿਆ ਜੀ ਸੈੱਟ। ਤੇ ਹੁਣ ਆਪਾਂ ਤੋੜਦੇ ਇਹਦੀਆਂ ਟੋਕਾਂ, ਠੀਕ ਹੈ ਜੀ। ਜੇ ਮੰਨ ਲਓ ਆਪਾਂ ਕਿਸੇ ਵੀ ਚੀਜ਼ ਦਾ ਮੈਦਾ ਲਾਉਂਦੇ ਆ, ਚਾਹੇ ਸਮੋਸਿਆਂ ਦਾ ਜਾਂ Balushahi ਦਾ, ਠੀਕ ਹੈ ਜੀ, ਖੁਰਮੇ ਦਾ, ਅਗਰ ਉਹ ਥੋੜ੍ਹੀ ਦੇਰ ਬਾਅਦ ਸੈੱਟ ਹੋ ਜਾਂਦਾ ਨਾ, ਥੋੜ੍ਹਾ ਜਿਹਾ ਇਕੱਠਾ ਹੋ ਜਾਂਦਾ, ਤਾਂ ਸਮਝ ਲਓ ਉਹ ਵਧੀਆ ਲੱਗ ਗਿਆ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਹੁਣ ਆਪਾਂ ਨੇ ਇਹਦੀਆਂ ਟੋਕਾਂ ਤੋੜਨੀਆਂ ਏ। ਤੇ Balushahi ਦਾ ਸਾਈਜ਼ ਆ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ, ਠੀਕ ਹੈ ਜੀ। ਜੇ Balushahi ਬੜੀ ਕਰਨੀ ਹੋਈ ਤਾਂ ਬੜੀ ਟੋਕ ਤੋੜ ਲਿਓ ਤੇ ਨਹੀਂ ਛੋਟੀ ਟੋਕ ਤੋੜ ਲਿਓ, ਠੀਕ ਹੈ ਜੀ। ਆਪਾਂ ਐਡੇ ਐਡੀਆਂ ਕੁ ਟੋਕਾਂ ਜਿਹੜੀਆਂ ਲਾਉਂਗੇ ਤੋੜ, ਠੀਕ ਹੈ ਜੀ, ਇਸ ਹਿਸਾਬ ਦੀਆਂ। ਤੇ ਲਓ ਜੀ, ਐਡੇ ਐਡੀਆਂ ਕੁ, ਯਾਨੀ ਇੰਨੇ ਇੰਨੇ ਵੱਡੇ ਵੱਡੇ ਆਪਾਂ ਲੋਈਆਂ ਤੋੜ ਲਵਾਂਗੇ। ਤੇ ਲਓ ਜੀ, ਲੋਈਆਂ ਆਪਾਂ ਨੇ ਤੋੜ ਲਿਆ, ਠੀਕ ਹੈ ਜੀ, ਟੋਕਾਂ ਕਹਿ ਦਿੰਦੇ ਇਹਨੂੰ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਾਂਗੇ ਗੋਲ, ਠੀਕ ਹੈ ਜੀ। ਇਸ ਤਰੀਕੇ ਨਾਲ ਹੱਥ ਦੇ ਵਿੱਚ ਘੁਮਾਉਂਗੇ ਆਪਾਂ ਇਹਨੂੰ, ਕਿਉਂਕਿ ਇਹਦੇ ਵਿੱਚ ਮਾੜੇ ਮੋਟੇ, ਠੀਕ ਹੈ ਜੀ, ਇੱਦਾਂ ਘੁਮਾਉਣ ਨਾਲ ਵਲ ਜੇ ਪੈ ਜਾਂਦੇ ਆ ਤੇ Balushahi ਦੇ ਵਿੱਚ ਲੇਅਰ ਆ ਜਾਂਦੀ ਆ, ਠੀਕ ਹੈ ਜੀ, ਤੇ ਉਹ ਵਧੀਆ ਲੱਗਦੀ ਆ। ਤੇ ਲਓ ਜੀ, ਇਸ ਤਰੀਕੇ ਨਾਲ ਘੁਮਾਉਣ ਤੋਂ ਬਾਅਦ ਆਪਾਂ ਇਹਨੂੰ ਦੱਬਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਆਹ ਲਓ, ਤੇ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਦੱਬ ਦੇਣਾ ਤਾਂ ਜੋ ਇਹਦੇ ਵਿੱਚ ਸੁਰਾਖ ਨਿਕਲ ਜਾਵੇ, ਠੀਕ ਹੈ ਜੀ। ਇੱਦਾਂ ਹੀ ਬਣਾ ਬਣਾ ਕੇ ਆਪਾਂ ਇਹਨਾਂ ਨੂੰ ਰੱਖ ਲੂੰਗੇ, ਠੀਕ ਹੈ ਜੀ। ਆਪਾਂ ਨੇ ਇਸ ਤਰੀਕੇ ਨਾਲ ਟੋਕ ਦੱਬਣੀ ਆ, ਐਨ ਗੋਲ ਕਰਨੀ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਨੇ ਇੱਦਾਂ ਉਂਗਲੀ ਨਾਲ ਜਾਂ ਅੰਗੂਠੇ ਨਾਲ, ਠੀਕ ਹੈ ਜੀ, ਇਹਦੇ ਵਿੱਚ ਛੇਕ ਕਰ ਦੇਣਾ ਤਾਂ ਜੋ Balushahi, ਠੀਕ ਹੈ ਜੀ, ਐਨ Balushahi ਵਾਲੀ ਸ਼ੇਪ ਦੇ ਵਿੱਚ ਇਹ ਆ ਜਾਵੇ। ਤੇ ਲਓ ਜੀ, ਮੈਂ ਸਾਰੇ ਐਸੀ ਤਰੀਕੇ ਨਾਲ ਬਣਾ ਲੂੰਗਾ। ਤੇ ਲਓ ਜੀ, ਬਾਲੂਸ਼ਾਹੀਆਂ ਆਪਾਂ ਨੇ ਬਣਾ ਕੇ ਰੱਖ ਲਈਆਂ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਆਪਾਂ ਪਾਉਂਦੇ ਹਾਂ ਕੜਾਹੀ ਦੇ ਵਿੱਚ ਤੇਲ, ਰਿਫਾਈਂਡ ਦੇ ਵਿੱਚ ਕਰਾਂਗੇ ਆਪਾਂ ਇਹਨਾਂ ਨੂੰ ਫਰਾਈ। ਤੁਸੀਂ ਰਿਫਾਈਂਡ ਤੇ ਬਨਸਪਤੀ ਘੀ ਮਿਕਸ ਕਰਕੇ ਵੀ ਫਰਾਈ ਕਰ ਸਕਦੇ ਹੋ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਤੇਲ, ਠੀਕ ਹੈ ਜੀ। ਤੇ ਸੇਕ ਆ ਜਿਹੜਾ ਯਾਨੀ ਕਿ ਮੀਡੀਅਮ ਹੋਣਾ ਚਾਹੀਦਾ, ਜ਼ਿਆਦਾ ਤੇਜ਼ ਸੇਕ ਨਹੀਂ ਹੋਣਾ ਚਾਹੀਦਾ। ਜੇ ਇਹਨੂੰ ਆਪਾਂ ਜ਼ਿਆਦਾ ਤੇਜ਼ ਸੇਕ ਮਾ ਛੱਡੂਗੇ ਤੇਲ ਦੇ ਵਿੱਚ ਤਾਂ ਇਹਨੇ ਉੱਪਰ ਤੇ ਪੱਕ ਜਾਣਾ ਤੇ ਵਿੱਚ ਤੇ ਅੰਦਰੋਂ ਰਹਿ ਜੂਗੀ ਕੱਚੀ। ਇਸ ਕਰਕੇ ਜਦੋਂ ਵੀ Balushahi ਕਦੇ ਵੀ ਤੇਲ ਦੇ ਵਿੱਚ ਛੱਡਣੀ ਆ, ਠੀਕ ਹੈ ਜੀ, ਤਾਂ ਸੇਕ ਆ ਜਿਹੜਾ ਉਹ ਮੀਡੀਅਮ ਹੋਣਾ ਚਾਹੀਦਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਛੱਡ ਲਾਂਗੇ ਬਾਲੂਸ਼ਾਹੀਆਂ ਆਪਾਂ ਆਪਣੀਆਂ। ਤੇ ਲਓ ਜੀ, ਆਪਣੇ ਕੋਲ ਹੈਗੇ ਦੋ ਘਾਣੇ, ਇੱਕ ਘਾਣਾ ਆਪਾਂ ਕਰ ਲਾਂਗੇ ਪਹਿਲਾਂ ਫਰਾਈ। ਤੇ ਲਓ ਜੀ, ਤੇ ਤੇਲ ਦੇ ਵਿੱਚ ਉਨੀਆਂ ਕੁ ਬਾਲੂਸ਼ਾਹੀਆਂ ਛੱਡਣੀਆਂ, ਠੀਕ ਹੈ ਜੀ, ਕਿਉਂਕਿ ਇਹਨਾਂ ਨੇ ਫੁੱਲਣਾ ਵੀ ਆ। ਜੇ ਆਪਾਂ ਨੇ ਬਾਈ ਚਾਂਸ ਬਾਲੂਸ਼ਾਹੀਆਂ ਜ਼ਿਆਦਾ ਛੱਡ ਲਈਆਂ, ਠੀਕ ਹੈ ਜੀ, ਤੇਲ ਘੱਟ ਹੋਇਆ ਕੜਾਹੀ 'ਚ, ਫਿਰ ਵੀ ਆਪਣੀ ਬਾਲੂਸ਼ਾਹੀਆਂ ਖਰਾਬ ਹੋ ਜੂਗੀਆਂ। ਤੇ ਲਓ ਜੀ, ਅੱਧੀਆਂ ਕੁ ਆਪਾਂ ਨੇ ਛੱਡ ਲੀਆਂ, ਅੱਧੀਆਂ ਕੁ ਆਪਣੇ ਕੋਲ ਰਹਿ ਗਈਆਂ। ਤੇ ਲਓ ਜੀ, ਹੁਣ ਤੇਲ ਨੂੰ ਜਿਹੜਾ ਹਲਕਾ ਹਲਕਾ ਕਿਸੇ ਝਾਰਨੀ ਨਾਲ ਇਸ ਤਰੀਕੇ ਨਾਲ ਹਿਲਾਉਂਗੇ ਤਾਂ ਜੋ ਇਹ ਥੱਲੇ ਕੜਾਹੀ ਨਾਲ ਚਿਪਕੇ ਨਾ ਤੇ ਛੇਤੀ ਦੇ ਕੇ ਉੱਪਰ ਆ ਜਾਵੇ, ਠੀਕ ਹੈ ਜੀ, ਤੇਲ ਦੇ।
ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਹਿਲਾਈ ਜਾਣਾ ਹੌਲੀ ਹੌਲੀ, ਤਾਂ ਜੋ ਆਪਣੇ ਪਰ ਕੋਈ ਛਿੱਟਾ ਵੀ ਨਾ ਪਵੇ, ਤੇ ਸੇਕ ਰੱਖਣਾ ਮੀਡੀਅਮ। ਸੋ ਵੀਡੀਓ ਵਧੀਆ ਲੱਗੀ ਸੋ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਇਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ। ਤੇ ਲਓ ਜੀ, ਜਦੋਂ ਤੱਕ ਬਾਲੂਸ਼ਾਹੀਆਂ ਉੱਪਰ ਨਹੀਂ ਆ ਜਾਂਦੀਆਂ, ਆਪਾਂ ਨੇ ਐਸੀ ਹਿਸਾਬ ਨਾਲ ਤੇਲ ਨੂੰ, ਠੀਕ ਹੈ ਜੀ, ਐਸੇ ਤਰੀਕੇ ਨਾਲ ਤੇਲ ਨੂੰ ਜਿਹੜਾ ਹਿਲਾਈ ਜਾਣਾ। ਤੇ ਲਓ ਜੀ, ਬਾਲੂਸ਼ਾਹੀਆਂ ਤੇਲ ਦੇ ਉੱਪਰ ਆਉਣ ਲੱਗ ਗਈਆਂ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਤਕਰੀਬਨ 10-15 ਮਿੰਟ ਪਕਾਉਂਗੇ, ਠੀਕ ਹੈ ਜੀ। ਤੇ ਮੱਠੀ ਆਂਚ ਪਰ, ਸੇਕ ਆ ਜਿਹੜਾ ਤੇਜ਼ ਨਹੀਂ ਕਰਨਾ ਹੈਗਾ, ਕਿਉਂਕਿ ਜ਼ਿਆਦਾ ਤੇਜ਼ ਸੇਕ 'ਚ ਪਕਾਉਂਗੇ ਵਿੱਚ ਤੋਂ ਇਹ ਕੱਚੀਆਂ ਰਹਿ ਜੂਗੀਆਂ, ਠੀਕ ਹੈ ਜੀ, ਜਿਹੜੀਆਂ ਕਿ ਵਧੀਆ ਨਹੀਂ ਲੱਗਣੀਆਂ ਹੈਗੀਆਂ। ਇਸ ਕਰਕੇ ਜਦੋਂ ਵੀ ਇਹ ਪਕਾਉਣੀਆਂ ਮੀਡੀਅਮ ਆਂਚ ਪਰ ਪਕਾਉਣੀਆਂ। ਤੇ ਲਓ ਜੀ, ਵਿੱਚ ਵਿੱਚ ਮੈਂ ਇਹਨਾਂ ਨੂੰ ਹਿਲਾਈ ਵੀ ਜਾਣਾ ਆਪਾਂ ਨੇ, ਤਾਂ ਜੋ ਇਹ ਚਾਰੇ ਪਾਸੇ ਤੇ ਪੱਕ ਜਾਵੇ, ਠੀਕ ਹੈ ਜੀ। ਆਹ ਦੇਖੋ, ਕਿਉਂਕਿ ਬਾਲੂਸ਼ਾਹੀਆਂ ਆਪਣੀਆਂ ਵਧੀਆ ਫਰਾਈ ਹੋ ਰਹੀਆਂ, ਠੀਕ ਹੈ ਜੀ। ਇਹਦੇ ਵਿੱਚ ਲੇਅਰ ਵੀ ਬਣ ਰਹੀ ਆ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਲੇਅਰ ਵੀ ਬਣ ਰਹੀ ਹੈ ਨਾ ਪ੍ਰੋਪਰ ਤਰੀਕੇ ਨਾਲ। ਤੇ ਲਓ ਜੀ, ਉੱਪਰ ਇਹ ਆਉਣ ਲੱਗ ਗਈਆਂ। ਹੁਣ ਆਪਾਂ ਵਿੱਚ ਵਿੱਚ ਮੈਂ ਇਹਨਾਂ ਨੂੰ ਹਿਲਾਈ ਜਾਊਂਗੇ, ਪਲਟੀ ਮਾਰੀ ਜਾਊਂਗੇ, ਤੇ 15-16 ਮਿੰਟ ਕਰਾਂਗੇ ਫਰਾਈ ਆਪਾਂ ਇਹਨਾਂ ਨੂੰ। ਤੇ ਲਓ ਜੀ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਬਾਲੂਸ਼ਾਹੀਆਂ ਹੋ ਗਈਆਂ ਆਪਣੀਆਂ ਫਰਾਈ, ਠੀਕ ਹੈ ਜੀ। ਯਾਨੀ ਇਹਨਾਂ ਨੂੰ 16-17 ਮਿੰਟ ਲੱਗ ਗਏ ਆ ਫਰਾਈ ਹੋਣ ਨੂੰ। ਜਦੋਂ ਆਪਣੀਆਂ ਬਾਲੂਸ਼ਾਹੀਆਂ ਦਾ ਹਲਕਾ ਹਲਕਾ ਕਲਰ, ਠੀਕ ਹੈ ਜੀ, ਚੇਂਜ ਹੋਣ ਲੱਗ ਜਾਵੇ, ਠੀਕ ਹੈ ਜੀ, ਲੱਗੇ ਵੀ ਆਪਾਂ ਨੂੰ ਹੁਣ ਇਹ ਥੋੜੀ ਜਿਹੀ ਡਾਰਕ ਹੋ ਰਹੀ ਆ, ਤਾਂ ਆਪਾਂ ਨੇ ਜਦ ਇਹ ਨਿਚੋੜ ਕੇ ਕਿਸੇ ਬਰਤਨ ਦੇ ਵਿੱਚ ਲੈਣੀ ਆ ਕੱਢ, ਠੀਕ ਹੈ ਜੀ, ਕਿਉਂਕਿ ਜਿਹੜੀ ਚਾਸਣੀ ਆਪਾਂ ਇਹਨਾਂ ਨੂੰ ਲਾਉਂਗੇ ਬਾਅਦ ਦੇ ਵਿੱਚ, ਕਿਉਂਕਿ ਪਹਿਲਾਂ ਆਪਾਂ ਬਾਲੂਸ਼ਾਹੀਆਂ ਨੂੰ ਕਰ ਲਈਏ ਫਰਾਈ ਸਾਰੀਆਂ ਨੂੰ। ਤੇ ਲਓ ਜੀ, ਬਾਲੂਸ਼ਾਹੀਆਂ ਹੋ ਗਈਆਂ ਆਪਣੀਆਂ ਫਰਾਈ, ਦੇਖੋ ਜੀ ਕਿੰਨੀ ਵਧੀਆ ਲੇਅਰ ਆਈ ਇਹਦੇ ਵਿੱਚ, ਠੀਕ ਹੈ ਜੀ। ਤੇ ਲਓ ਜੀ, ਹੁਣ ਜਿਹੜਾ ਆਪਣੇ ਕੋਲ ਦੂਜਾ ਘਾਣਾ ਰਹਿ ਗਿਆ ਤਾਂ ਯਾਨੀ ਦੂਜਾ ਬੈਚ ਰਹਿ ਗਿਆ, ਤਾਂ ਆਪਾਂ ਉਹ ਵੀ ਫਰਾਈ ਕਰ ਲਾਂਗੇ। ਤੇ ਸੇਕ ਇਹਦਾ ਵੀ ਮੀਡੀਅਮ ਹੋਣਾ ਚਾਹੀਦਾ, ਠੀਕ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਤਾਂ। ਤੇ ਲਓ ਜੀ, ਮਿਲਦੇ ਆ ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਹੁਣ ਆਪਾਂ। ਤੇ ਲਓ ਜੀ, ਬਾਲੂਸ਼ਾਹੀਆਂ ਬਣ ਕੇ ਰੈਡੀ ਆ ਜੀ ਆਪਣੀਆਂ। ਆ ਦੇਖੋ ਕਿੰਨੀਆਂ ਵਧੀਆ ਬਣ ਕੇ ਇਹ ਤਿਆਰ ਹੋਈਆਂ, ਠੀਕ ਹੈ ਜੀ। ਲੇਅਰਾਂ ਇਹਨਾਂ ਦੇ ਵਿੱਚ ਐਨ ਪ੍ਰੋਪਰ ਤਰੀਕੇ ਨਾਲ ਆ ਗਈਆਂ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਚਾਸਣੀ। ਤੇ ਲਓ ਜੀ, ਇੱਕ ਬਰਤਨ ਦੇ ਵਿੱਚ ਆਪਾਂ ਨੇ ਖੰਡ ਪਾ ਲੈਣੀ ਆ, ਠੀਕ ਹੈ ਜੀ। ਖੰਡ ਦੀ ਜਿਹੜੀ ਕੁਆਂਟੀਟੀ ਆ ਉਹ ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਜਿਹੜੀਆਂ ਆਪਾਂ ਨੇ ਇਹ ਬਣਾਈਆਂ, ਠੀਕ ਹੈ ਜੀ, ਬਾਲੂਸ਼ਾਹੀਆਂ, ਆਪਾਂ ਨੇ ਲਈ ਤੀ 2 ਕੌਲੀ ਮੈਦਾ, ਤੇ ਆਪਾਂ ਨੇ 4 ਕੌਲੀਆਂ ਪਾਉਣੀਆਂ ਚੀਨੀ ਦੀਆਂ, ਠੀਕ ਹੈ ਜੀ। ਜੇ ਆਪਾਂ ਨੇ ਜਿਹੜੀਆਂ ਬਾਲੂਸ਼ਾਹੀਆਂ ਚੰਗੀ ਤਰ੍ਹਾਂ ਮਿੱਠੇ ਦੇ ਵਿੱਚ ਚਾਸਣੀ ਦੇ ਵਿੱਚ ਡੁੱਬੂਗੀਆਂ ਤਾਂ ਇਹਨਾਂ ਦੇ ਵਿੱਚ ਚਾਣੀ ਸਹੀ ਢੰਗ ਨਾਲ ਭਰੂਗੀ। ਤੇ ਜਦੋਂ ਵੀ ਤੁਸੀਂ ਚਾਸਣੀ ਬਣਾਉਣੀ ਹੈ, ਜਿਵੇਂ 2 ਕੌਲੀ ਤੁਸੀਂ ਮੈਦਾ ਲਿਆ ਤਾਂ ਤੇ 4 ਕੌਲੀਆਂ ਤੁਸੀਂ ਪਾਉਣੀਆਂ ਖੰਡ ਦੀਆਂ, ਯਾਨੀ ਕਿ ਚੀਨੀ ਦੀਆਂ।
ਤੇ 4 ਕੌਲੀਆਂ ਖੰਡ ਦੇ ਵਿੱਚ ਆਪਾਂ 1.5 ਕੌਲੀ ਪਾਵਾਂਗੇ ਪਾਣੀ ਦੀ, ਠੀਕ ਹੈ ਜੀ। ਇੱਕ ਕੌਲੀ ਆਪਾਂ ਨੇ ਪਾਣੀ ਦੀ ਪਾ ਲਈ ਆ ਤੇ ਅੱਧੀ ਕੌਲੀ ਪਾ ਲਾਂਗੇ ਹੋਰ। ਤੇ ਹੁਣ ਬਾਲਦੇ ਆ ਗੈਸ। ਤੇ ਲਓ ਜੀ, ਇਹਨੂੰ ਹਿਲਾਈ ਜਾਵਾਂਗੇ ਜਦੋਂ ਤੱਕ ਖੰਡ ਆਪਣੀ ਮੈਲਟ ਨਹੀਂ ਹੁੰਦੀ, ਯਾਨੀ ਕਿ ਚੀਨੀ, ਠੀਕ ਹੈ ਜੀ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ, ਹਿਲਾਉਣ ਤੋਂ ਹਟਣਾ ਨਹੀਂ, ਕਿਉਂਕਿ ਕਈ ਵਾਰ ਕਿਆ ਹੁੰਦਾ, ਜਿਹੜੀ ਚੀਨੀ ਆ ਉਹ ਥੱਲੇ ਲੱਗ ਜਾਂਦੀ, ਠੀਕ ਹੈ ਜੀ। ਤੇ ਜੇ ਖੰਡ ਥੱਲੇ ਲੱਗ ਗਈ ਤੇ ਫਿਰ ਇਹਨੇ ਲਾਲ ਹੋ ਜਾਣਾ, ਠੀਕ ਹੈ ਜੀ, ਕਲਰ ਖਰਾਬ ਹੋ ਜਾਊਗਾ। ਇਸ ਕਰਕੇ ਜਦੋਂ ਤੱਕ ਇਹ ਮੈਲਟ ਨਹੀਂ ਹੁੰਦੀ, ਆਪਾਂ ਨੇ ਇਹਨੂੰ ਹਿਲਾਉਂਦੇ ਰਹਿਣਾ। ਤੇ ਲਓ ਜੀ, ਚਾਣੀ ਬਣ ਕੇ, ਚਾਸਣੀ ਬਣ ਕੇ ਰੈਡੀ ਆ ਜੀ। ਹੁਣ ਕਰਦੇ ਆਪਾਂ ਇਹਨੂੰ ਚੈੱਕ। ਇਸ ਤਰੀਕੇ ਦੀ ਹੋਣੀ ਚਾਹੀਦੀ ਆ ਤਾਰ, ਤੁਹਾਨੂੰ ਦਿਖਾਉਂਦੇ ਆ। ਮੋਟੀ ਤਾਰ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਕਿਉਂਕਿ ਜੇ ਤਾਰ ਪਤਲੀ ਹੋਈ ਤਾਂ ਜਿਹੜੀਆਂ ਆਪਣੀਆਂ ਬਾਲੂਸ਼ਾਹੀਆਂ, ਠੀਕ ਹੈ ਜੀ, ਉਹਨਾਂ 'ਚ ਮਿੱਠਾ ਚੰਗੀ ਤਰ੍ਹਾਂ ਰਚਣਾ ਨਹੀਂ ਤੇ ਨਰਮ ਨਰਮ ਜਿਹੀਆਂ ਹੋ ਜੂਗੀਆਂ ਉਹ। ਤਾਰ ਆ ਜਿਹੜੀ ਥੋੜ੍ਹੀ ਜਿਹੀ ਮੋਟੀ ਚਾਹੀਦੀ ਆ, ਤਾਂ ਜੋ ਬਾਲੂਸ਼ਾਹੀਆਂ ਪਰ ਮਿੱਠਾ ਉੱਪਰ ਵੀ ਐਨ ਚਿਪਕੇ ਤੇ ਵਿੱਚ ਵੀ ਐਨ ਚਲੇ ਜਾਵੇ, ਠੀਕ ਹੈ ਜੀ, ਤੇ ਬਾਲੂਸ਼ਾਹੀਆਂ ਜ਼ਿਆਦਾ ਨਰਮ ਵੀ ਨਾ ਹੋਵੇ। ਤੇ ਹੁਣ ਆਪਾਂ ਇਹਨੂੰ ਚਾਸਣੀ ਨੂੰ ਕਰਾਂਗੇ ਥੋੜ੍ਹੀ ਦੇਰ ਠੰਡਾ, ਕਿਉਂਕਿ ਗਰਮ ਗਰਮ ਚਾਸਣੀ ਦੇ ਵਿੱਚ ਆਪਾਂ ਨੇ Balushahi ਜਿਹੜੀ ਉਹ ਪਾਣੀ ਨਹੀਂ ਹੈਗੀ। ਜੇ ਗਰਮ ਗਰਮ ਵਿੱਚ ਪਾਤੀਆਂ ਤਾਂ ਬਾਲੂਸ਼ਾਹੀਆਂ ਨੇ ਹੋ ਜਾਣਾ ਪੌਲੀਆਂ। ਤੇ ਜਦੋਂ ਵੀ Balushahi ਚਾਸਣੀ ਦੇ ਵਿੱਚ ਗੇਰਨੀ ਆ, ਚਾਸਣੀ ਜਿਹੜੀ ਸੀ ਨੋਰਮਲ ਜੀ ਗਰਮ ਚਾਹੀਦੀ, ਜ਼ਿਆਦਾ ਗਰਮ ਨਹੀਂ ਚਾਹੀਦੀ। ਤੇ ਇਹਨੂੰ ਕਰਾਂਗੇ ਥੋੜ੍ਹੀ ਜਿਹੀ ਠੰਡੀ, ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਬਾਲੂਸ਼ਾਹੀਆਂ। ਤੇ ਲਓ ਜੀ, ਚਾਸਣੀ ਆਪਣੀ ਹੋ ਚੁੱਕੀ ਹੈ ਜੀ ਠੰਡੀ, ਨੋਰਮਲ, ਜਾਣੀ ਜ਼ਿਆਦਾ ਠੰਡੀ ਵੀ ਨਹੀਂ ਕਰਨੀ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਆਪਣੀਆਂ ਬਾਲੂਸ਼ਾਹੀਆਂ, ਜਿੰਨੀਆਂ ਕੁ ਡੁੱਬ ਗਈਆਂ ਉਨੀਆਂ ਕੁ ਆਪਾਂ ਪਾ ਲਾਂਗੇ। ਤੇ ਲਓ ਜੀ, ਬਾਲੂਸ਼ਾਹੀਆਂ ਆਪਾਂ ਨੇ ਚਾਣੀ ਦੇ ਵਿੱਚ ਪਾ ਲਈਆਂ ਤੇ ਇਹਨਾਂ ਨੂੰ ਆਪਾਂ 7-8 ਮਿੰਟ ਆ ਜਿਹੜਾ ਇਹਦੇ ਵਿੱਚ ਡਿੱਪ ਕਰਕੇ ਰੱਖੂਗੇ, ਜਾਣੀ ਐਨ ਵਿੱਚ ਭਿਓ ਦੂੰਗੇ, ਤਾਂ ਜੋ Balushahi ਦੇ ਅੰਦਰ ਤੱਕ ਮਿੱਠਾ ਜਿਹੜਾ ਚਲੇ ਜਾਵੇ, ਠੀਕ ਹੈ ਜੀ। ਤੇ ਚਾਸਣੀ ਹੈ ਜਿਹੜੀ ਮੀਡੀਅਮ ਗਰਮ ਹੋਣੀ ਚਾਹੀਦੀ, ਜ਼ਿਆਦਾ ਗਰਮ ਵੀ ਨਹੀਂ ਹੋਣੀ ਚਾਹੀਦੀ, ਨਹੀਂ ਬਾਲੂਸ਼ਾਹੀਆਂ ਪੈ ਜੂਗੀਆਂ ਨਰਮ। ਤੇ ਲਓ ਜੀ, ਇਹਨੂੰ ਆਪਾਂ 5-7 ਮਿੰਟ ਐਦਾਂ ਹੀ ਵਿੱਚ ਵਿੱਚ ਮੈਂ ਥੋੜ੍ਹੀ ਜਿਹੀ ਹਿਲਾ ਦੂੰਗੇ ਚਾਣੀ ਨੂੰ, ਇਹਨਾਂ ਨੂੰ ਹਿਲਾਈ ਜਾਉਂਗੇ ਤੇ 7-8 ਮਿੰਟ 'ਚ ਇਹ ਮਿੱਠਾ ਜਿਹੜਾ ਐਨ ਚੱਕ ਲੂੰਗੀਆਂ। ਉਸ ਤੋਂ ਬਾਅਦ ਨਿਚੋੜ ਨਿਚੋੜ ਕੇ ਫਿਰ ਆਪਾਂ ਇਹਨਾਂ ਨੂੰ ਕੱਢ ਲਾਂਗੇ ਕਿਸੇ ਬਰਤਨ ਦੇ ਵਿੱਚ। ਤੇ ਲਓ ਜੀ, 8-10 ਮਿੰਟ ਬਾਅਦ ਫਿਰ ਆਪਾਂ ਇਹ ਬਾਲੂਸ਼ਾਹੀਆਂ ਨੂੰ ਇਸ ਤਰੀਕੇ ਨਾਲ ਨਿਚੋੜ ਲੂੰਗੇ, ਐਦਾਂ ਕਿਸੇ ਝਾਰਨੀ ਦੇ ਵਿੱਚ ਕੱਢ ਕੱਢ ਕੇ, ਨਿਚੋੜ ਨਿਚੋੜ ਕੇ ਫਿਰ ਆਪਾਂ ਕੱਢੂਗੇ ਕਿਸੇ ਬਰਤਨ 'ਚ। ਯਾਨੀ ਇਹਨੂੰ ਨੁੱਚੜਨ ਨੂੰ ਲੱਗ ਜੂਗੇ 3-4 ਮਿੰਟ, ਠੀਕ ਹੈ ਜੀ। ਜੇ ਆਪਾਂ ਨੇ ਜ਼ਿਆਦਾ ਮਿੱਠਾ ਚੱਕ ਕੇ ਪਲੇਟ ਦੇ ਵਿੱਚ ਪਾਤੇ ਤਾਂ ਪਲੇਟ ਦੇ ਵਿੱਚ ਮਿੱਠਾ ਹੀ ਮਿੱਠਾ ਹੋ ਜਾਣਾ। ਤੇ ਚੰਗੀ ਤਰ੍ਹਾਂ ਇਹਨੂੰ ਨਿਚੋੜ ਲਿਓ, ਉਸ ਤੋਂ ਬਾਅਦ ਕਿਸੇ ਬਰਤਨ ਦੇ ਵਿੱਚ ਲਿਓ ਕੱਢ। ਤੇ ਲਓ ਜੀ, ਬਾਲੂਸ਼ਾਹੀਆਂ ਬਣ ਕੇ ਆਪਣੀਆਂ ਰੈਡੀ ਆ। ਤੇ ਜਦੋਂ ਇਹ ਠੰਡੀਆਂ ਹੋ ਗਈਆਂ ਫਿਰ ਤੁਹਾਨੂੰ ਦਿਖਾਵਾਂਗੇ ਚੰਗੀ ਤਰ੍ਹਾਂ, ਕਿਉਂਕਿ ਹਾਲੇ ਥੋੜ੍ਹੀਆਂ ਜਿਹੀਆਂ ਗਰਮ ਹੈ, ਠੀਕ ਹੈ ਜੀ, ਨੋਰਮਲ ਜੀਆਂ, ਤੇ ਨਾਲੇ ਮਿੱਠਾ ਸੁੱਕ ਜੂਗਾ ਇਹਨਾਂ ਦੇ ਉੱਪਰ। ਤੇ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
ਤੇ ਲਓ ਜੀ, ਬਾਲੂਸ਼ਾਹੀਆਂ ਬਣ ਕੇ ਹੋ ਗਈਆਂ ਆਪਣੀਆਂ ਰੈਡੀ। ਆ ਦੇਖੋ ਜੀ, ਕਿੰਨੀਆਂ ਵਧੀਆ ਬਣੀਆਂ ਇਹ ਹਲਵਾਈ ਸਟਾਈਲ Balushahi. ਤੋ ਇਸ ਤਰੀਕੇ ਨਾਲ ਘਰੇ ਬਣਾ ਸਕਦੇ ਆ ਜੀ ਤੁਸੀਂ Balushahi, ਠੀਕ ਹੈ ਜੀ। ਬਹੁਤ ਹੀ ਵਧੀਆ ਰੈਸਪੀ ਹੈ ਇਹ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।